ਐਮਐਲਏ ਨੇ, ਜੇਐਲਪੀਐਲ ਵਾਲੇ ਐਮਐਲਏ ਸਾਹਿਬ, ਉਹ ਜਦੋਂ ਮੈਂ ਐਸਐਸਪੀ ਮੋਹਾਲੀ ਸੀਗਾ, ਸਕੂਟਰ ਤੇ ਹੁੰਦੇ ਸੀ ਬਜਾਜ ਚੇਤਕ ਤੇ, ਠੀਕ ਹੈ। ਇੰਨੀ ਇਨਕਮ ਕਿਵੇਂ ਹੋ ਗਈ ਰੋਟੇਟ ਹੋ ਕੇ? ਠੀਕ ਹੈ। ਮੈਂ ਕੱਲ੍ਹ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਜੀ ਇੰਨੇ ਇਹਨਾਂ ਨੇ ਗੱਡੀਆਂ ਬਣਾ ਲਈਆਂ, ਇੰਨੀਆਂ ਟਰੱਕ ਬਣਾ ਲਏ, ਇੰਨੀਆਂ ਕਾਰਾਂ ਬਣਾ ਲਈਆਂ ਬਾਦਲ ਫੈਮਿਲੀ ਨੇ।
ਬਾਦਲ ਫੈਮਿਲੀ ਨੂੰ ਬੋਲਦੇ ਵੀ ਬੱਸਾਂ ਬਣਾ ਲਈਆਂ ਇਹਨਾਂ ਨੇ।
ਬਾਦਲ ਫੈਮਿਲੀ ਲਈ ਬੋਲ ਰਹੇ ਸੀ। ਬਿਲਕੁਲ।
ਇਹਨਾਂ ਨੇ ਹੋਟਲ ਬਣਾ ਲਏ।
ਇਹ 'ਚ ਕੋਈ ਡਾਊਟ ਨਹੀਂ ਆ ਕਿ ਜੇ ਉਹ ਹੱਕ, ਸੱਚ, ਨਿਆਂ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਤੇ ਜੇ ਸਾਰੇ ਜਣੇ ਸੂਰ ਤੇ ਗਾਏ ਖਾ ਰਹੇ ਨੇ, ਖਸਮਾਂ ਨੂੰ ਖਾਣ, ਮੈਂ ਧਰਮਾਤਮਾ ਨਹੀਂ ਹਾਂ, ਠੀਕ ਹੈ। ਫਿਰ ਇਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਹਨਾਂ ਦੇ ਮੈਂਬਰ ਨੇ, ਆਪ ਵੀ, ਇਹਨਾਂ ਦਾ ਚੁਫੇਰਾ ਵੀ, ਤੇ ਇਹਨਾਂ ਦਾ ਜੇ ਆਪਣੇ ਆਪ ਨੂੰ ਅਲੱਗ ਰੱਖਣਾ ਚਾਹੁੰਦੇ ਨੇ, ਜੈਸੇ ਜਲ ਮੇ ਕਮਲ ਅਲੇਪ, ਜੇ ਇੰਜ ਵੀ ਰੱਖਣਾ ਚਾਹੁੰਦੇ ਨੇ ਤੇ ਫਿਰ ਕਰਨ ਵੀ। ਬੋਲਦੇ ਨੇ, ਵੈਰੀ ਗੁੱਡ, ਨੋ ਪ੍ਰੋਬਲਮ। ਉਹਨਾਂ ਦਾ ਪੋਲੀਟੀਕਲ ਸਟਾਇਰ ਬਹੁਤ ਵਧੀਆ, ਮੈਂ ਡਾਊਟ ਨਹੀਂ ਕਰਦਾ, ਠੀਕ ਹੈ। He has a very ਹੀ ਮਤਲਬ ਪੋਲੀਟੀਕਲ ਸਟਾਇਰ ਜਿਹੜਾ ਉਹਦੇ ਚ ਉਹ ਬੜੀ ਤਰੀਕੇ ਨਾਲ ਗੱਲ ਕਰਦੇ ਨੇ ਜਿਹੜੇ ਬਾਕੀਆਂ ਨੂੰ ਹਿੱਟ ਕਰਦੀ ਹੈ।
stage ਤਾਂ ਵਧੀਆ ਸਾਂਭਦੇ ਨੇ।
ਹੋ ਸਕਦਾ ਮੇਰੇ ਲਈ ਕਰਨ, ਮੈਨੂੰ ਵੀ ਹਿੱਟ ਕਰੇ, ਠੀਕ ਹੈ। ਲੇਕਿਨ ਕਿਉਂਕਿ ਮੈਂ ਵੀ ਪੰਜਾਬੀ ਦਾ ਲਿਟਰੇਚਰ ਦਾ ਪੜ੍ਹਿਆ ਲਿਖਿਆ, ਫਿਰ ਮੈਂ ਵੀ ਉਸ ਹਾਸ ਰਸ ਤਰੀਕੇ ਨਾਲ ਜਵਾਬ ਦੇ ਸਕਦਾ, ਪਰ ਨਹੀਂ ਦੇਣਾ ਚਾਹੁੰਦਾ ਕਿਉਂਕਿ ਇਸ ਦੇ ਸੀਐਮ ਨੇ ਮੇਰੇ, ਮੈਂ ਉਹਨਾਂ ਦੇ ਨਾਲ 2 ਸਾਲ ਕੰਮ ਕੀਤਾ। ਪਰ ਇਹਨਾਂ ਨੂੰ ਫਿਰ ਇਹ ਤੇ ਕਰਨਾ ਚਾਹੀਦਾ ਨਾ ਕਿ ਜੇ ਕਿੰਤੂ ਪਰੰਤੂ ਕਿਤੇ ਹੋ ਰਿਹਾ ਹੈ ਤੇ ਉਹਨਾਂ ਨੂੰ ਇੱਕ ਵਾਰੀ ਕਹਿਣ, ਭਾਈ ਸਾਹਿਬ, ਤੁਸੀਂ ਥੋੜ੍ਹੀ ਦੇਰ ਛੱਡ ਦਿਓ, ਜੇ ਉਹ ਆਪ ਇਨਵੋਲਵਡ ਨਹੀਂ ਆ ਤੇ। ਠੀਕ ਹੈ ਨਾ?
ਤੁਸੀਂ ਕਿਹੜੇ ਐਮਐਲਏ ਦੀ ਗੱਲ ਕਰ ਰਹੇ ਹੋ?
ਮੈਂ ਕਿਸੇ ਐਮਐਲਏ ਦੀ ਨਹੀਂ, ਮੈਂ ਇੱਕ ਨੂੰ ਕਿੰਤੂ, ਮੈਂ ਤੇ ਤੁਹਾਡੇ ਕੋਲੋਂ ਸਰਦਾਰ ਕੁਲਵੰਤ ਸਿੰਘ ਦਾ ਨਾਂ ਲਿਆ ਜਿਹੜੇ ਉੱਥੇ ਨੇ, ਠੀਕ ਹੈ। ਆਇਆ ਕਿ ਉਹ ਇਸ ਕਰਕੇ ਨਾਂ ਲਿਆ ਕਿਉਂਕਿ ਤੁਹਾਡੇ ਕੋਲੋਂ ਮੋਹਾਲੀ ਦੀ ਗੱਲ ਆ ਗਈ। ਇਕੱਲੇ ਕੁਲਵੰਤ ਸਿੰਘ ਥੋੜ੍ਹੇ ਆ ਉੱਥੇ ਬਿਲਡਰ ਨੇ। ਉਹਨਾਂ ਚੋਂ ਕੁਝ ਬਿਲਡਰ ਇਹੋ ਜਿਹੇ ਸੀ ਜਿਹਦੇ ਕੋਲ ਘਿਓ ਦੀ ਦੁਕਾਨ ਸੀ, ਹੁਣ ਉਹ ਬੜਾ ਤਕੜਾ ਬਿਲਡਰ ਬਣਿਆ। ਠੀਕ ਹੈ। ਮਤਲਬ ਐਡਾ ਸੌਖਾ ਨਹੀਂ ਹੈ ਸਾਰਾ ਕੁਝ ਕਰਨਾ ਜਿਵੇਂ ਇਹ ਕਹਿ ਰਹੇ ਨੇ। ਇਹਨਾਂ ਨੂੰ ਸਿਰਫ ਇੰਨਾ ਹੀ ਕਰ ਲੈਣ। ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਮੈਂ ਤੁਹਾਡੇ ਥਰੂ ਅਪੀਲ ਕਰਨਾ ਚਾਹੁੰਦਾ ਕਿ ਮੈਂ ਰਿਕੁਐਸਟ ਕਰਦਾ ਵਾਹਿਗੁਰੂ ਦੇ ਨਾਂ ਤੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਨੂੰ, ਗੁਰੂ ਗੋਬਿੰਦ ਸਿੰਘ ਦੇ ਵੱਡੇ ਬੇਟੇ ਨੂੰ ਜੇ ਤੁਸੀਂ ਓਬਿਚੁਰੀ ਦੇਣਾ ਚਾਹੁੰਦੇ ਹੋ, ਉਹਨਾਂ ਦੀ ਆਨਰ ਇੰਟੈਗ੍ਰਿਟੀ ਨੂੰ ਕਾਇਮ ਰੱਖਣਾ ਚਾਹੁੰਦੇ ਹੋ, ਤੇ ਫਿਰ ਮੋਹਾਲੀ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ ਕਨਵਰਟ ਕਰੋ ਤੇ ਜਿੰਨੇ ਠੱਗ, ਧਨਾਢ, ਨੈਕਸਸ ਵਾਲੇ, ਕਰਪਸ਼ਨ ਤੋਂ ਕੋਈ ਵੀ ਬੈਠਾ ਆ, ਉਹਨੂੰ ਕੱਢ ਕੇ ਬਾਹਰ ਕਰੋ। ਜਾਂ ਫਿਰ ਜਿਵੇਂ ਮੈਂ ਕਿਹਾ, ਇੱਕ ਅਨਾਉਂਸਮੈਂਟ ਕਰੋ, 50% of the total flats which have been built, they will go to lower income group, ਕਿਉਂਕਿ ਟੈਕਸ ਪੇ ਰੇਹੜੀ ਵਾਲਾ ਵੀ ਕਰ ਰਿਹਾ, ਦੁੱਧ ਦੇ ਪੀਣ ਲੱਗਿਆ, ਦਾਲ ਲੈਣ ਲੱਗਿਆ, ਫਾਰਮਰ ਵੀ ਜਦੋਂ ਪੈਸਟੀਸਾਈਡ, ਵੀਡੀਸਾਈਡ, ਖਾਦਾਂ ਵਗੈਰਾ ਖਰੀਦਦਾ, ਉਹ ਵੀ ਟੈਕਸ ਦਿੰਦਾ ਹੈ। ਇਨਕਮ ਟੈਕਸ ਦੀ ਗੱਲ ਨਹੀਂ, ਇਨਕਮ ਟੈਕਸ ਦਾ ਤਾਂ ਇਸ਼ੂ ਹੀ ਬਹੁਤ ਘੱਟ ਹੈ।
ਇਸ਼ੂ ਬਹੁਤ ਘੱਟ ਨੇ।
ਬਾਕੀ ਤੇ ਜੀਐਸਟੀ, ਐਕਸਾਈਜ਼, ਜੇ ਉਹਨੇ ਸ਼ਰਾਬ ਦੀਆਂ ਵੀ ਚਾਰ ਬੋਤਲਾਂ ਲੈਣੀਆਂ ਤਾਂ ਟੈਕਸ ਗਵਰਨਮੈਂਟ ਨੂੰ ਦੇ ਰਿਹਾ।
ਉਹਦਾ ਪੈਸਾ ਜਿੱਥੇ ਲੱਗ ਰਿਹਾ ਹੈ, ਜੇ ਉਹਦੇ ਤੇ ਓਨੈਸਟੀ ਨਹੀਂ ਹੈ, ਫਿਰ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਦੇ ਨਾਂ ਨੂੰ ਬਦਨਾਮ ਕਰਨ ਤੇ ਲੱਗੇ ਆ।
ਹੂੰ।
ਜੇ ਇਹ ਬੰਦ ਕਰ ਸਕਦੇ ਤੇ ਕਰ ਲੈਣ, ਨਹੀਂ ਤੇ ਜਿੱਦਣ ਮੇਰਾ ਵੱਸ ਚੱਲਿਆ, ਜੇ ਸਾਡੇ ਨੂੰ ਲੱਗਦਾ ਕਿ ਸਾਡੀ 2027 ਚ ਕਾਂਗਰਸ ਦੀ ਸਰਕਾਰ ਆ ਗਈ, ਮੈਂ ਪਟਿਆਲਾ ਸਿਟੀ ਤੋਂ ਇਲੈਕਸ਼ਨ ਲੜਨਾ ਚਾਹੁੰਦਾ। ਜੇ ਮੈਂ ਇਲੈਕਸ਼ਨ ਲੜੂੰਗਾ, ਹਰ ਵਸੀਲੇ,
ਮੈਂ ਸਵਾਲ ਹੀ ਪੁੱਛਣਾ ਸੀ, ਆਪ ਹੀ ਬੋਲਦਾ।
ਹਰ ਵਸੀਲੇ ਲੜੂੰਗਾ।
ਲੜੋਗੇ?
ਜੇ ਮੈਂ ਜਿੱਤ ਗਿਆ, ਐਮਐਲਏ ਬਣਿਆ, ਜੇ ਨਹੀਂ ਕਰ ਸਕਣਗੇ ਤੇ ਮੈਂ ਫੇਰ ਵੀ ਰੌਲਾ ਪਾਉਂਗਾ। ਇਹ ਮੇਰਾ ਵਾਅਦਾ ਆ, ਪ੍ਰੋਮਿਸ ਰਿਹਾ, ਕਿਉਂਕਿ ਮੈਂ ਹਿਸਟਰੀ ਪੜ੍ਹੀ ਆ, ਸਿੱਖ ਹਿਸਟਰੀ। ਫਤਿਹਗੜ੍ਹ ਸਾਹਿਬ ਇੱਕੋ ਇੱਕ ਜਗ੍ਹਾ ਆ, ਉਹਦੇ ਬਾਰੇ ਮੈਂ ਵੱਖਰੇ ਤੌਰ ਤੇ ਤੁਹਾਡੇ ਸਵਾਲ ਦਾ ਜਵਾਬ ਦੇ ਦੂੰਗਾ। ਤੁਸੀਂ ਸਵਾਲ ਪੁੱਛਣਾ ਚਾਹੁੰਦੇ ਸੀ ਕੋਈ?
ਮੈਂ ਮੇਨ ਗੱਲ ਇਹ ਕਹਿ ਰਿਹਾ ਸੀਗਾ ਵੀ ਤੁਸੀਂ ਕਹਿ ਰਹੇ ਹੋ ਵੀ ਇੰਨਾ ਕੁਝ ਚੱਲ ਰਿਹਾ, ਪਰ ਜਦੋਂ ਤੁਸੀਂ ਡਿਊਟੀ ਕਰ ਰਹੇ ਸੀ, ਕਾਰਵਾਈ ਤਾਂ ਉਦੋਂ ਵੀ ਕੀਤੀ ਜਾ ਸਕਦੀ ਸੀ।
ਮੈਂ ਹਰ ਇੱਕ ਜਗ੍ਹਾ ਕਾਰਵਾਈ ਕੀਤੀ। ਮੈਂ ਪਹਿਲੀ ਜਗ੍ਹਾ ਤੇ ਮੈਂ ਸਭ ਤੋਂ ਪਹਿਲੀ ਵਾਰੀ ਐਸਐਸਪੀ ਬਰਨਾਲਾ ਰਿਹਾ ਜੀ।
ਹੂੰ
ਮੈਂ ਓਪਨ ਚੈਲੰਜ ਕਰਦਾ, ਠੀਕ ਹੈ, ਚਲੇ ਜਾਓ। 2002 2003 ਚ ਰਿਹਾ। ਜਿਹੜੇ ਵੀ ਉਮਰ 40 ਤੇ 45 ਸਾਲ ਦੇ ਉੱਪਰ ਹੈ, ਉਹਨਾਂ ਨੂੰ ਪੁੱਛੋ ਕਿ ਮੈਂ ਕਿਸੇ ਦੀ ਮੰਨੀ, ਜੇ ਕਿਸੇ ਨੇ ਗਲਤ ਕੀਤਾ ਉਹਨੂੰ ਫੜ ਕੇ ਅੰਦਰ ਦਿੱਤਾ ਕਿ ਨਹੀਂ।
ਹੂੰ।
ਮੈਂ ਜਦੋਂ ਹੇਰਾਫੇਰੀ ਪ੍ਰੋਕਿਉਰਮੈਂਟ ਤੇ ਨੈਕਸਸ ਦੀ ਗੱਲ ਕਰਦਾ, ਮੈਂ ਬਰਨਾਲੇ ਸਿੱਖੀ, ਉਸ ਤੋਂ ਪਹਿਲਾਂ ਮੈਨੂੰ ਕੀ ਪਤਾ ਸੀ? ਮੈਂ ਕਿਹੜਾ,
ਨੈਕਸਸ ਤਾਂ ਅਕਾਲੀ ਦਲ ਵੇਲੇ ਵੀ ਚੱਲੇ ਆ, ਕਾਂਗਰਸ ਵੇਲੇ ਵੀ ਚੱਲੇ ਆ।
ਮੈਂ ਤਾਂ ਕਹਿ ਰਿਹਾ ਪਰਸਿਸਟੈਂਟ ਕਾਮਰਸ, ਨੋ ਪ੍ਰੋਬਲਮ।
ਤੁਸੀਂ ਕਾਂਗਰਸ 'ਚ ਜੁਆਇਨ ਹੋ ਗਏ।
ਮੈਂ ਕਾਂਗਰਸ ਜੁਆਇਨ ਦਾ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਨੈਕਸਸ ਦਾ ਭਾਗੀ ਹਾਂ ਪੋਲੀਟੀਕਲ ਪਾਰਟੀਆਂ ਦਾ, ਲੇਕਿਨ ਮੈਂ ਨੈਕਸਸ ਦੇ ਵਿੱਚ ਰਹਿ ਕੇ ਕੰਮ ਕੀਤਾ ਹੈ।
ਹੂੰ
ਮੈਂ ਨੈਕਸਸ ਨੂੰ ਅੰਦਰੋਂ ਦੇਖਿਆ ਹੈ, ਮੈਂ ਉਸ ਹਿੱਸੇ ਦਾ, ਉਸ ਪਾਰਟ ਦਾ ਹਿੱਸੇਦਾਰ ਰਿਹਾ ਠੀਕ ਹੈ।
ਹੂੰ
ਮੈਂ ਜਦੋਂ ਐਸਐਸਪੀ ਬਰਨਾਲਾ ਸੀ, ਠੀਕ ਹੈ, ਪਹਿਲੀ ਟੈਨਿਓਰ ਸਭ ਤੋਂ ਜ਼ਿਆਦਾ ਯਾਦ ਆਉਂਦੀ ਹੈ। ਉੱਥੇ ਕਾਂਗਰਸ ਦੇ ਲੀਡਰ ਨੇ ਆ ਕੇਵਲ ਢਿੱਲੋਂ ਹੋਣੀ ਨੇ, ਮੱਖਣ ਹੋਣੀ ਨੇ, ਉੱਥੇ ਤੁਹਾਡੇ ਪ੍ਰੈਸ ਵਾਲੇ, ਮੀਡੀਆ ਵਾਲੇ ਬੈਠੇ ਨੇ, ਉਹਨਾਂ ਨੂੰ ਇਕੱਠੇ ਕਰਕੇ ਇੱਕ ਦਿਨ ਮੀਟਿੰਗ ਕਰ ਲਓ ਕਿ ਅਸੀਂ ਗੁਰਿੰਦਰ ਢਿੱਲੋਂ ਨੂੰ ਦਬਲਣਾ ਚਾਹੁੰਦੇ ਹਾਂ, ਤੁਹਾਡੇ ਉਹਨਾਂ ਨੇ ਬਰਨਾਲੇ ਜੋ ਜੋ ਗਲਤ ਕੀਤਾ ਕੱਢ ਕੇ ਲਿਆਓ। ਮੈਂ ਪ੍ਰੋਕਿਉਰਮੈਂਟ ਦੇ ਮੈਟਰ 'ਚ ਨੈਕਸਸ ਦੇਖਿਆ ਪਹਿਲੀ ਵਾਰੀ, ਕੋਈ ਅਦਰਵਾਈਜ਼ ਮੈਨੂੰ ਕੋਈ ਨੌਲੇਜ ਹੀ ਨਹੀਂ ਸੀ, ਕਿਉਂਕਿ ਇਹ ਮੰਡੀ ਸਭ ਤੋਂ ਵੱਡੀ ਮੰਡੀ ਬਰਨਾਲੇ ਦੀ ਹੈ, ਠੀਕ ਹੈ।
ਹੂੰ
ਉੱਥੇ ਕੀ ਹੋ ਰਿਹਾ ਸੀਗਾ, FCI, ਪਨਸਪ ਵਗੈਰਾ ਵਗੈਰਾ, ਇਹ ਜਦੋਂ ਝੋਨਾ ਲਵਾਉਂਦੇ ਆ ਪ੍ਰਾਈਵੇਟ ਜਿਹੜੇ ਰਾਈਸ ਮਿਲਰ ਨੇ ਫॉर ਸ਼ੈਲਿੰਗ, ਠੀਕ ਹੈ, ਲਗਾ ਲਿਆ। ਉਸ ਤੋਂ ਬਾਅਦ ਕੀ ਕਰ ਰਹੇ ਸੀ, ਜਦੋਂ ਸਪੈਸ਼ਲ ਲੱਗਦੀ ਹੈ, ਸਪੈਸ਼ਲ ਕਹਿੰਦੇ ਨੇ ਜਦੋਂ ਉਸ ਰਾਈਸ ਨੂੰ ਤੁਸੀਂ ਟ੍ਰੇਨ ਤੇ ਲੱਗਣਾ, ਹੁਣ ਸਪੈਸ਼ਲ ਟ੍ਰੇਨ ਲੱਗਦੀ ਕਰਨਾ। ਜਿਹੜਾ ਕੁਆਲਿਟੀ ਇੰਸਪੈਕਟਰ ਸੀਗਾ, ਉਹ ਜਿਹੜਾ ਮਾੜਾ ਝੋਨਾ ਸੀ ਉਹਨੂੰ ਵੀ ਸਾਈਨ ਕਰਕੇ ਭੇਜ ਦਿੰਦਾ ਸੀ, ਕਿਉਂਕਿ ਉਦੋਂ ਅਸੀਂ ਹੁਣ ਤੇ ਨੰਬਰ 1 ਨਾ ਵੀਟ ਪ੍ਰੋਡਕਸ਼ਨ 'ਚ ਰਹਿ ਗਏ ਹਾਂ ਪੰਜਾਬ ਵਾਲੇ, ਨਾ ਪੈਡੀ 'ਚ ਰਹਿ ਗਏ।
ਹੂੰ ਹੂੰ।
ਹੁਣ ਤੇ ਵੈਸਟ ਬੰਗਾਲ, ਯੂਪੀ, ਮੱਧ ਪ੍ਰਦੇਸ਼, ਤਾਮਿਲਨਾਡੂ, ਉਹ ਸਾਨੂੰ ਅੱਗੇ ਨਿਕਲ ਗਏ, ਠੀਕ ਹੈ।
ਬਿਲਕੁਲ। ਹੂੰ
ਜਿਵੇਂ ਵੀ ਨਿਕਲ ਗਏ, ਉਹ ਅਜੇ ਹੋਰ ਵੀ ਅੱਗੇ ਨਿਕਲਣਗੇ ਸਾਡੇ ਨਾਲ। ਪਰ ਹੋਇਆ ਇਹ ਕਿ ਜਦੋਂ ਮੈਂ ਵੈਰੀਫਾਈ ਕਰਵਾਈ, ਵੈਰੀਫਿਕੇਸ਼ਨ ਕਰਨੀ ਸੀ, ਕਿਉਂਕਿ ਉਹਦੇ 'ਚ ਦੋ ਜੀਐਮ ਇਨਵੋਲਵਡ ਸੀਗੇ ਡਿਸਟ੍ਰਿਕਟ ਦੇ ਵਗੈਰਾ ਵਗੈਰਾ, ਕੁਝ ਹੋਰ ਤਿੰਨ ਕੁਆਲਿਟੀ ਇੰਸਪੈਕਟਰ ਇਨਵੋਲਵਡ ਸੀਗੇ, ਠੀਕ ਹੈ। ਜਦੋਂ ਮੈਂ ਪਰਚਾ ਦੇ ਦਿੱਤਾ, ਬਾਈ ਨੇਮ ਪਰਚਾ ਹੋ ਗਿਆ, ਫਿਰ ਪ੍ਰੈਸ਼ਰ ਪੈਣ ਲੱਗਿਆ ਜੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ, ਠੀਕ ਹੈ। ਅੱਛਾ, ਮੈਂ ਐਡਮਿਨਿਸਟ੍ਰੇਟਿਵਲੀ, ਪੋਲੀਟੀਕਲੀ ਪ੍ਰੈਸ਼ਰ ਪੈਂਦਾ ਨੇ।
ਪ੍ਰੈਸ਼ਰ ਕਿਸ ਤੋਂ ਪਿਆ?
ਲੇਕਿਨ ਫਿਰ ਮੈਂ ਇਹ ਕੀਤਾ ਜੀ, ਮੈਂ ਉਹਨਾਂ ਨੂੰ ਕਿਹਾ ਮੈਂ ਤਫਤੀਸ਼ ਦੇ ਲਈ ਤੁਹਾਨੂੰ ਆਪਣੇ ਕੋਲ ਬੁਲਾਉਂਦਾ। ਮੈਂ ਆਪਣੇ ਆਈਓ ਨੂੰ ਕਿਹਾ, ਐਸਐਚਓ ਨੂੰ ਕਿਹਾ ਕਿ ਉਹਨਾਂ ਨੂੰ ਕਹੋ ਕਿ ਮੈਂ ਤੁਹਾਡੀ ਗੱਲ ਸੁਣਨਾ ਚਾਹੁੰਦਾ, ਠੀਕ ਹੈ। ਇਹ ਜੱਗ ਜ਼ਾਹਰ ਗੱਲ ਆ, ਇਹ ਬਰਨਾਲੇ 'ਚ ਕੀਤੀ ਹੈ ਮੈਂ, ਕਿਉਂਕਿ I found them to be excessively involved. ਉਹ 19 21, ਮੈਂ ਉਹੀ ਕਹਿ ਰਿਹਾ, 19 21 20 22, ਮਤਲਬ ਥੈਫਟ, ਰੋਬਰੀ ਤੇ ਡਿਕੋਇਟੀ 'ਚ ਫਰਕ ਹੈ। It was a dacoity going on. ਤੁਸੀਂ ਥੈਫਟ ਨੂੰ ਇਗਨੋਰ ਕਰ ਦਿੰਦੇ ਹੋ, ਕਈ ਵਾਰੀ ਪਰਚਾ ਦੇਣ ਲੱਗਿਆ ਮੈਂ ਪੁਲਿਸ ਇਗਨੋਰ ਕਰ ਦਿੰਦੀ ਹੈ, ਅਗਲਾ ਵੀ ਕਹਿ ਦਿੰਦਾ ਕੋਈ ਗੱਲ ਨਹੀਂ ਜੀ, ਜਦੋਂ ਆਊਗਾ ਰਿਕਵਰ ਕਰ ਦਿਓ ਮੈਨੂੰ, ਬਟ not ਅ ਡੈਕੋਇਟੀ।
ਬੰਦਾ ਛੱਡ ਦੋ ਕੋਈ ਗੱਲ। ਹੂੰ
ਫਿਰ ਮੈਂ ਜਦੋਂ ਬੁਲਾਏ ਨੇ, ਚਾਹ ਪਿਲਾਈ ਹੈ, ਉਸ ਤੋਂ ਬਾਅਦ ਐਸਐਚਓ ਨੂੰ ਕਿਹਾ ਗ੍ਰਿਫਤਾਰ ਕਰ ਲਓ ਇਹਨਾਂ। Now it would have been a very rare event ਜਿਹਦੇ ਐਸਐਸਪੀ ਬੁਲਾਊਗਾ ਤੇ ਫਿਰ ਆਪਣੀ ਇਮੇਜ ਨੂੰ ਠੇਸ ਪਹੁੰਚਾਏਗਾ ਕਿ ਅਸੀਂ ਗਜ਼ਟਿਡ ਅਫਸਰ ਬੁਲਾਏ ਸੀ, ਜਿਹਦੇ ਤੇ ਕੁਆਲਿਟੀ ਕੰਟਰੋਲ ਇੰਸਪੈਕਟਰ ਵੀ ਸੀਗੇ ਤੇ ਉਹ ਵੀ ਸੀਗੇ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਬੜਾ ਰੌਲਾ ਪਿਆ। ਮੈਂ ਕਿਹਾ ਹੈਲ ਵਿਦ you. ਮੈਂ ਸਾਰੇ ਅਰੈਸਟ ਕੀਤੇ ਆਪਣੇ ਦਫ਼ਤਰ 'ਚ ਚਾਹ ਪਿਲਾ ਕੇ। ਇੰਜ ਹੀ ਸਰਦਾਰ ਮਲਕੀਤ ਸਿੰਘ ਕੀਤੂ ਨੂੰ ਕੀਤਾ ਸੀ, ਠੀਕ ਹੈ। ਇਸ਼ੂ ਇਹ ਨਹੀਂ ਹੈ ਮੈਂ ਕੋਈ ਬ੍ਰਹਮ ਗਿਆਨੀ ਸੰਤ ਮਹਾਤਮਾ ਨਹੀਂ, I am very sorry, but at the same time police need to learn. ਉਹਦੇ 'ਚ ਇੱਕ ਉਦੋਂ ਗੱਲ ਸੀਗੀ ਕਿ ਜਿਹੜੇ ਉਦੋਂ ਮੁੱਖ ਮੰਤਰੀ ਸੀਗੇ 2000 2007 ਵਾਲੇ, ਠੀਕ ਹੈ, ਉਹ ਜ਼ਿਆਦਾ ਉਦੋਂ ਦਖਲ ਨਹੀਂ ਸੀ ਦਿੰਦੇ ਕਿਉਂਕਿ ਉਹ ਸਟੇਟ ਲਈ ਕੰਮ ਕਰ ਰਹੇ ਸੀ। ਮੈਂ ਬੜੀ ਵਾਰੀ ਕਿਹਾ ਹੈ, ਮਤਲਬ ਇੰਨੀ ਜ਼ਿਆਦਾ ਨਹੀਂ ਸੀ ਕਰਦੇ।
ਦਖਲਅੰਦਾਜ਼ੀ ਨਹੀਂ ਸੀ।
ਜਿੱਥੇ ਉਹਨਾਂ ਨੂੰ ਲੱਗਦਾ ਗਲਤ ਆ, ਫਿਰ ਉਹ ਕਹਿ ਦਿੰਦੇ ਸੀ ਮੈਂ ਨਹੀਂ ਕਰਨਾ, ਕਿਉਂਕਿ ਮੈਂ ਐਮਐਲਏ ਇੱਕ ਨੂੰ ਫੜਿਆ, ਉਸ ਤੋਂ ਬਾਅਦ ਇੱਕ ਬੜੇ ਧਨਾਢ ਪੋਲੀਟੀਸ਼ੀਅਨ ਅਕਾਲੀ ਦਲ ਦੇ ਦੂਜੇ ਨੂੰ ਫੜਿਆ, ਇੱਕ ਐਸਜੀਪੀਸੀ ਮੈਂਬਰ ਨੂੰ ਫੜਿਆ, ਵਿਚ ਵਾਸ ਵੈਰੀ ਰੇਅਰ।
ਹੂੰ
ਉਹ ਇਹ ਨਹੀਂ ਕਿ ਮੈਨੂੰ ਮੁਸ਼ਕਲਾਂ ਨਹੀਂ ਆਈਆਂ ਬਾਅਦ 'ਚ, ਪਰ ਕੋਈ ਗੱਲ ਨਹੀਂ, ਜਦੋਂ ਤੁਸੀਂ ਪੋਰਸ ਵਾਂਗੂ ਫੈਸਲਾ ਲਿਆ ਫਿਰ ਮੁਸ਼ਕਲਾਂ ਵੀ ਫੇਸ ਕਰਨੀਆਂ ਪੈਣੀਆਂ।
ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਮੋਹਾਲੀ ਦੇ ਸਵਾਲ ਦੇ ਤੁਸੀਂ ਕੀਤਾ ਸੀ ਕਿ ਰੋਪੜ ਦਾ ਜਿਹੜਾ ਡੀਆਈਜੀ ਲੱਗਦਾ ਆ, ਉਹ ਇੱਕੋ ਹੀ ਚੀਜ਼ ਹੈ। ਰੋਪੜ 'ਚ ਕੁੱਖ ਨਹੀਂ ਹੈ, ਫਤਿਹਗੜ੍ਹ ਸਾਹਿਬ 'ਚ ਵੀ ਕੁਛ ਨਹੀਂ ਹੈ।
ਮਾਈਨਿੰਗ ਤਾਂ ਹੈਗੀ।
ਉਹ ਮੈਂ ਦੱਸ ਰਿਹਾ ਨਾ, ਰੋਪੜ ਦੀ ਮਾਈਨਿੰਗ, ਲੇਕਿਨ ਉਹ ਮਾਈਨਿੰਗ ਦਾ ਮੁਕਾਬਲਾ ਮੋਹਾਲੀ ਦੇ ਜਿਹੜਾ ਕੋਲੋਨਾਈਜ਼ਿੰਗ ਤੇ ਅਰਬਨ ਡਿਵੈਲਪਮੈਂਟ ਹੈ, ਕਿਓਸ, ਉਹ ਹੈਗੀ ਆ। ਸੋ ਦੋ ਚੀਜ਼ਾਂ ਨੇ, ਅਦਰਵਾਈਜ਼ ਮਾਈਨਿੰਗ ਤਾਂ ਨਵਾਂ ਸ਼ਹਿਰ 'ਚ ਵੀ ਹੈ, ਮਾਈਨਿੰਗ ਹੁਸ਼ਿਆਰਪੁਰ 'ਚ ਵੀ ਹੈ, ਮਾਈਨਿੰਗ ਲੁਧਿਆਣੇ ਵੀ ਹੈ, ਮਾਈਨਿੰਗ ਫਿਰੋਜ਼ਪੁਰ ਵੀ ਹੈ, ਮਾਈਨਿੰਗ ਬਾਰਡਰ ਏਰੀਆ ਜਿੱਥੇ ਵੀ ਦਰਿਆਵਾਂ ਦੇ ਦੋਨੇ ਪਾਸੇ ਨੇ ਮਾਈਨਿੰਗ ਹੈ।
ਲੁਧਿਆਣੇ ਵੀ। ਹੈ।
ਠੀਕ ਹੈ। ਆਫ ਕੋਰਸ ਰੋਪੜ ਦੇ ਵਿੱਚ ਕੋਈ ਪੋਲੀਟੀਸ਼ੀਅਨ, ਕੋਈ ਬਿਊਰੋਕਰੇਟ ਇਹੋ ਜਿਹਾ ਨਹੀਂ ਜਿਹੜਾ ਆਪਣੇ ਆਪ ਨੂੰ ਜਾਏ, ਸਾਹਿਬਜ਼ਾਦਾ ਅਜੀਤ ਸਿੰਘ ਐਂਟਰ ਕਰੇ ਤੇ ਗੁਰਦੁਆਰਾ ਨਾਭਾ ਸਾਹਿਬ ਆ ਜਾਏ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਓਪਨਲੀ, ਜਿਵੇਂ ਹੁੰਦਾ ਨਾ ਚਰਚ 'ਚ ਆ ਕੇ ਕਨਫੈਸ਼ਨ ਕਰਨਾ, ਜੇ ਕਨਫੈਸ਼ਨ ਕਰੂਗਾ ਕੋਈ ਨਹੀਂ ਕਰ ਸਕੂਗਾ। ਹਰ ਇੱਕ ਨੂੰ ਇਹ ਮੰਨਣਾ ਪਊਗਾ ਜੇ ਮੈਂ ਕੀਤਾ। ਕੋਈ ਵੀ ਪੋਲੀਟੀਸ਼ੀਅਨ
ਰੋਪੜ ਦਾ,
ਰੋਪੜ ਡਿਸਟ੍ਰਿਕਟ ਦਾ ਮਾਈਨਿੰਗ ਦੇ ਤੌਰ ਤੇ
ਜਿੰਨੇ ਵੀ ਰਹੇ ਨੇ ਤੇ ਪ੍ਰੈਜ਼ੈਂਟ ਵੀ ਹੈ।
ਕੋਈ ਨਹੀਂ, ਮੈਂ ਕਹਿੰਦਾ ਜੀ ਜਿਹੜਾ ਕੋਈ ਕਹਿੰਦਾ ਮੈਂ ਕੋਈ ਵੀ ਹੋਏ, ਜਿਹੜਾ ਕਹੇ ਕਿ ਮੈਂ ਮਾਈਨਿੰਗ 'ਚ ਇਨਵੋਲਵਡ ਨਹੀਂ ਰਿਹਾ, ਉਹ ਝੂਠ ਬੋਲ ਰਿਹਾ, ਸਰਾਸਰ ਝੂਠ ਬੋਲ ਰਿਹਾ। ਮੈਂ ਆਈਜੀ ਫਿਰੋਜ਼ਪੁਰ ਰਿਹਾ, ਮੈਂ ਐਕਸਾਈਜ਼ ਤੇ ਮਾਈਨਿੰਗ ਦੇ ਪਰਚੇ ਹੁੰਦੇ ਦੇਖੇ। ਮੈਂ ਇਸ ਕਰਕੇ ਕਹਿ ਪਾ ਰਿਹਾ ਕਿ ਨਾ ਮੈਂ ਰੋਪੜ 'ਚ ਮਾਈਨਿੰਗ ਕੀਤੀ, ਨਾ ਮੈਂ ਫਿਰੋਜ਼ਪੁਰ 'ਚ ਮਾਈਨਿੰਗ ਕੀਤੀ, ਨਾ ਮੈਂ ਜਲੰਧਰ 'ਚ ਮਾਈਨਿੰਗ ਕੀਤੀ। ਪਰ ਸੱਚ ਇਹ ਹੈ, ਮੈਂ ਰਿਪੀਟ ਕਰਨਾ ਚਾਹੁੰਦਾ ਹਾਂ ਤੁਹਾਡੇ ਥਰੂ, ਮੇਰਾ ਜੀਡੀਪੀ ਮੈਂ ਬਾਰ-ਬਾਰ ਰਿਪੀਟ ਕਰਦਾ, ਅਸੀਂ ਇੱਕ ਨੰਬਰ ਤੇ ਸੀ, ਹੁਣ ਅਸੀਂ 16ਵੇਂ ਤੇ। ਕਿਉਂ? Because persistent governments ਨੇ ਪੰਜਾਬ ਦੇ ਲੋਕਾਂ ਨਾਲ ਦਗਾ ਕੀਤਾ। ਜਿਵੇਂ ਮੈਂ ਕਿਹਾ ਨਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਮਹਾਨਤਾ ਇਕੱਲੇ ਏਅਰਪੋਰਟ ਬਣਨਾ ਨਹੀਂ ਹੋਗੀ। ਨਹੀਂ, ਨਾ ਬਣਾਓ ਏਅਰਪੋਰਟ, ਉਹ ਕਿਹੜਾ ਚੱਲ ਰਿਹਾ ਤੁਹਾਡੇ ਕੋਲ। ਕਹਿਣ ਦਾ ਮਤਲਬ ਇਹ ਹੈ ਕਿ ਜਨਾਬ ਮੈਂ ਉਸ ਸਿਸਟਮ ਦਾ ਹਿੱਸਾ ਰਿਹਾ ਹਾਂ, ਉਸ ਸਿਸਟਮ 'ਚ ਸਾਰਾ ਕੁਝ ਹੁੰਦਾ ਦੇਖਿਆ ਆ। ਜੇ ਮੈਂ 100 ਨੰਬਰ ਲਈ ਰਹੇ ਤਾਂ 70 75 ਨੰਬਰ ਡਿਸਟਿੰਕਸ਼ਨ ਲੈ ਕੇ ਮੈਂ ਆਪਣੀ ਜ਼ਿੰਦਗੀ ਕੱਢੀ ਹੈ। ਕੋਈ ਮਾਰਨਾ ਚਾਹੁੰਦਾ ਕਰ ਲੇ, ਮੇਰੇ ਕੋਲ ਦੁਖੀ ਹੋ ਕੇ ਜੋ ਕਰਨਾ ਚਾਹੁੰਦਾ ਕਰ ਲੇ, ਲੜਾਈ ਕਰਨਾ ਚਾਹੁੰਦਾ ਲੜਾਈ ਕਰ ਲੇ, ਬਟ ਅਲਟੀਮੇਟਲੀ ਇਹ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਜਦੋਂ ਇਹਨਾਂ ਦੀ ਸਰਕਾਰ ਬਣੀ ਆ, ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਇਹ ਇਹੋ ਜਿਹਾ ਕੁਝ ਨਹੀਂ ਹੋਣ ਦੇਣਗੇ। ਪਰ ਜੇ ਅਸੀਂ 16ਵੇਂ ਸਥਾਨ ਤੇ ਆ ਗਏ, ਅਸੀਂ ਸਪੋਰਟਸ 'ਚ ਕੋਈ ਟਰੋਫੀ ਨਹੀਂ ਸੀ ਛੱਡਦੇ, ਹੁਣ ਅਸੀਂ 13
ਕੱਟੜ ਇਮਾਨਦਾਰ।